ਗੁਰਦੁਆਰਾ ਸ੍ਰੀ ਗੁਰੂ ਅਰਜਨ ਦੇਵ ਜੀ ਧੰਨ ਧੰਨ ਬਾਬਾ ਮੱਲ ਜੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚ ਕੇ ਹੁੰਦੇ ਨੇ ਸੰਗਤਾਂ ਦੇ ਦੁੱਖ ਦੂਰ। nakodar ਦੇ ਪਿੰਡ malri ਵਿਖੇ ਇਹ ਮ- ਪਵਿੱਤਰ ਅਸਥਾਨ ਬਾਬੇ ਮੱਲ ਜੀ ਦਾ, ਜਿੱਥੇ ਕਿ ਅੱਜ ਚਾਰ ਸੌ ਛੱਤੀਵਾਂ ਮੇਲਾ ਜਿਹੜਾ ਕਿ ਮਨਾਇਆ ਜਾ ਰਿਹਾ ਹੈ। ਸੰਗਤਾਂ ਦੇ ਰੂਬਰੂ ਕਰਾਉਂਦੇ ਹਾਂ ਤੁਹਾਨੂੰ ਤੇ ਕੀ ਇਤਿਹਾਸ ਹੈ ਇਸ ਗੁਰਦੁਆਰਾ ਸਾਹਿਬ ਦਾ, ਔਰ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ nakodar ਦੇ ਪਿੰਡ malri ਵਿਖੇ ਖੜੇ ਆ, ਜਿੱਥੇ ਕਿ ਤੁਹਾਨੂੰ ਪਤਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪਵਿੱਤਰ ਸਥਾਨ malri sahib ਜਿਹੜਾ ਗੁਰਦੁਆਰਾ ਆ, ਇੱਥੇ ਅਸੀਂ ਪਹੁੰਚੇ ਆ ਔਰ ਇੱਥੇ ਚਾਰ ਸੌ ਛੱਤੀਵਾਂ ਬਾਬੇ ਮੱਲ ਜੀ ਦਾ ਮੇਲਾ ਜਿਹੜਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾਇਆ ਜਾ ਰਿਹਾ ਆ। ਔਰ ਸ਼ਨੀਵਾਰ ਤੇ ਐਤਵਾਰ ਜਿਹੜਾ ਵੱਡਾ ਮੇਲਾ ਜਿਹੜਾ ਇੱਥੇ ਹੋ ਹੋ ਰਿਹਾ ਸੀਗਾ, ਅੱਜ ਐਤਵਾਰ ਆ ਦਿਨ ਔਰ ਕਾਫੀ ਜ਼ਿਆਦਾ ਜਿਹੜੀ ਸੰਗਤ ਇੱਥੇ ਪਹੁੰਚ ਰਹੀ ਆ। ਇਹ ਪਵਿੱਤਰ ਸਥਾਨ ਆ malri sahib Gurdwara ਜਿਹੜਾ ਇੱਥੇ, ਔਰ ਅੰਦਰ ਸੰਗਤਾਂ ਦੇ ਤੁਹਾਨੂੰ ਦਰਸ਼ਨ ਵੀ ਕਰਾਉਂਦੇ ਆ ਔਰ ਅੰਦਰੋਂ ਦਰਬਾਰ ਸਾਹਿਬ ਦੇ ਅੰਦਰ ਦਰਸ਼ਨ ਕਰਾਉਂਦੇ ਆ ਔਰ ਗੱਲਬਾਤ ਵੀ ਕਰਾਂਗੇ। ਇੱਥੇ ਦੀ ਕਮੇਟੀ ਆ, ਜਿੰਨੇ ਵੀ ਮੈਂਬਰ ਆ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਔਰ ਕੀ ਮਹੱਤਤਾ ਹੈਗੀ ਆ ਸੰਗਤਾਂ ਨੂੰ ਵੀ ਜਾਣੂ ਕਰਾਵਾਂਗੇ। ਤੁਸੀਂ ਦੇਖਦੇ ਰਹੋ RB india TV News, ਮੇਰੇ ਨਾਲ ਕੈਮਰਾਮੈਨ ਵਿੱਕੀ। ਧੰਨਵਾਦ।
ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਰਾਖਾ ਏਕ ਹਮਾਰਾ ਸੁਆਮੀ, ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾ ਕਾ ਅੰਤਰ ਜਾਮੀ।
nakodar ਦੇ malri sahib Gurdwara ਸਾਹਿਬ ਦੇ ਬਾਹਰ ਖੜੇ ਆ ਔਰ ਸੰਗਤਾਂ ਵੀ ਕਾਫੀ ਇੱਥੇ ਜਿਹੜੀਆਂ ਪਹੁੰਚ ਰਹੀਆਂ। ਕੱਲ੍ਹ ਦਾ ਤਕਰੀਬਨ ਇੱਥੇ ਸੰਗਤ ਦੂਰੋਂ ਦੂਰੋਂ ਆ ਰਹੀ ਹੈ। ਬਾਬੇ ਮੱਲ ਜੀ ਦਾ ਜਿਹੜਾ ਮੇਲਾ ਚੱਲ ਰਿਹਾ ਆ ਚਾਰ ਸੌ ਛੱਤੀਵਾਂ ਔਰ ਸੰਗਤਾਂ ਦੇ ਵਿੱਚ ਇੱਥੇ ਬਾਬਾ ਜੀ ਸਾਡੇ ਕੋਲ। ਸਤਿ ਸ਼੍ਰੀ ਅਕਾਲ ਬਾਬਾ ਜੀ। ਬਾਬਾ ਜੀ, ਕੀ ਨਾਮ ਤੁਹਾਡਾ?
ਸੰਤੋਖ ਸਿੰਘ।
ਬਾਬਾ ਜੀ, ਸੰਗਤਾਂ ਨੂੰ ਦੱਸੋ ਇਹ ਗੁਰਦੁਆਰਾ ਸਾਹਿਬ ਦਾ ਕੀ ਇਤਿਹਾਸ ਹੈਗਾ ਆ?
ਇਹ ਗੁਰਦੁਆਰਾ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਨਾਲ ਸੰਬੰਧਿਤ ਹੈ। ਇਸ ਸਮੇਂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਮਾਤਾ ਮਾਤਾ ਗੰਗਾ ਜੀ ਨੂੰ ਵਿਆਹੁਣ ਵਾਸਤੇ ਗਏ। ਇਹਨਾਂ ਦਾ ਇੱਕ ਸੇਵਕ ਇੱਥੇ ਜਿਹਦਾ ਨਾਮ ਬਾਬਾ ਮੱਲ ਸੀ, ਉਹ ਇੱਥੇ ਉਹਨਾਂ ਨੂੰ ਯਾਦ ਕਰਦਾ। ਉਹਨਾਂ ਦੀ ਯਾਦ ਦੇ ਵਿੱਚ ਉਹਨੇ ਇੱਕ ਜੋੜਾ ਤਿਆਰ ਕੀਤਾ, ਕਿਉਂਕਿ ਆਪ ਉਹ ਮੋਚੀ ਦਾ ਕੰਮ ਕਰਦਾ, ਬਗੈਰ ਮੇਜ਼ ਤੋਂ ਗੁਰੂ ਦੇਵ ਸਾਹਿਬ ਜੀ ਦਾ ਮੇਜ਼ ਦਾ ਜੋੜਾ ਉਹਨੇ ਤਿਆਰ ਕੀਤਾ। ਪਰ ਜਦੋਂ ਮਹਾਰਾਜ ਜੀ ਆਪ ਆਏ ਇੱਥੇ, ਉਹਨੇ ਮਹਾਰਾਜ ਜੀ ਨੇ ਕਿਹਾ, ਲੈ ਵੀ ਭਗਤਾ ਸਾਡਾ ਜੋੜਾ ਲਿਆ। ਉਹ ਕਹਿੰਦਾ ਜੀ ਤੁਸੀਂ ਆਪ ਲੈ ਲਓ, ਮੈਂ ਉੱਠ ਨਹੀਂ ਸਕਦਾ। ਕਹਿੰਦੇ ਕੀ ਗੱਲ ਹੈ ਤੈਨੂੰ? ਕਹਿੰਦਾ ਜੀ ਮੇਰੇ ਤੋਂ ਮੈਨੂੰ ਗਠੀਆ ਆ, ਮੈਂ ਉੱਠ ਨਹੀਂ ਸਕਦਾ। ਕਹਿੰਦੇ ਤੂੰ ਉੱਠ ਲਿਆ ਜੋੜਾ ਫੜਾ।
ਮਹਾਰਾਜ ਜੀ ਨੂੰ ਜੋੜਾ ਫੜਾਇਆ ਉੱਠ ਕੇ ਉੱਠ ਕੇ, ਔਰ ਮਹਾਰਾਜ ਜੀ ਨੇ ਵਰ ਦਿੱਤੇ ਵੀ ਜਿਹੜਾ ਤੇਰੇ ਸਥਾਨ ਤੇ ਆਊਗਾ ਉਹਦੇ ਇਹ ਰੋਗ ਜਿਹੜੇ ਆ ਉਹ ਸਾਰੇ ਕੱਟੇ ਜਾਣਗੇ, ਔਰ ਇਹ ਕੱਟੇ ਵੀ ਜਾਂਦੇ ਆ। ਇਹ ਜਿਹੜੇ ਸਥਾਨ ਹੈ, ਇਹਨੂੰ ਪੂਰੀ ਵਰਲਡ ਦੇ ਵਿੱਚ ਲੋਕ ਜਿਹੜੇ ਇੱਥੇ ਆਉਂਦੇ ਆ, ਔਰ ਇਹ ਕੋਈ ਇੱਥੇ ਦਾਰੂ ਨਹੀਂ, ਕੋਈ ਦਵਾਈ ਨਹੀਂ, ਸਿਰਫ ਸ਼ਰਧਾ ਹੈ, ਸ਼ਰਧਾ ਨਾਲ ਕਰਾਓ। ਸੱਤ ਚੌਂਕੀਆਂ ਭਰਨੀਆਂ ਪੈਂਦੀਆਂ, ਉਹਦੀ ਰੂਟੀਨ ਬਣੀ ਆ ਵੀ ਤੁਸੀਂ ਮੰਜੇ ਤੇ ਨਹੀਂ ਬਹਿਣਾ, ਜਿਹੜੇ ਚਾਰਪਾਈ ਉਹ ਤੇ ਨਹੀਂ ਬਹਿਣਾ, ਕੋਈ ਪਾਠ ਵਗੈਰਾ ਕਰਨਾ, ਨਸ਼ਾ ਨਹੀਂ ਕਰਨਾ ਕੋਈ ਵੀ। ਤੇ ਸ਼ਨੀਚਰਵਾਰ ਬਾਰਾਂ ਵਜੇ ਲੈ ਕੇ ਤੇ ਐਤਵਾਰ ਸਵੇਰ ਦੇ ਦਸ ਵਜੇ ਤੱਕ ਇਹ ਚੌਂਕੀ ਚੱਲਦੀ ਹੈ। ਚੌਂਕੀ ਕੋਈ ਵਿਸ਼ੇਸ਼ ਕੰਮ ਨਹੀਂ, ਤੇ ਚੌਂਕੀ ਦਾ ਮਤਲਬ ਚੌਕਸ ਰਹਿਣਾ ਔਰ ਗੁਰੂ ਮਹਾਰਾਜ ਦੇ ਚਰਨਾਂ ਨਾਲ ਜੁੜੇ ਰਹਿਣਾ, ਇਹ ਉੱਥੇ ਦਾ ਇਤਿਹਾਸ ਹੈ। ਜਦੋਂ ਮਹਾਰਾਜ ਜੀ ਆਪ ਆਏ ਇੱਥੇ, ਜੋੜਾ ਪਾਇਆ, ਔਰ ਬਾਕੀ ਉਹਨਾਂ ਦੇ ਨਾਲ ਬਾਬਾ ਬੁੱਢਾ ਜੀ, ਭਾਈ ਮੋਖਾ ਜੀ, ਪੈੜਾ ਜੀ, ਸਾਰੇ ਨਾਲ ਸੀ। ਹੁਣ ਇਸ ਤੋਂ ਅੱਗੇ ਮਾਂ ਸਾਹਿਬ ਚਲੇ ਗਏ। ਇਹ ਇਹ ਇੰਨਾ ਹੀ ਇਤਿਹਾਸ।
ਬਹੁਤ ਬਹੁਤ ਸ਼ੁਕਰੀਆ ਬਾਬਾ ਜੀ। ਇਹ ਸਾਨੂੰ ਇਹ ਅਸੀਂ ਦੱਸਣਾ ਚਾਹੁੰਦੇ ਆ ਵੀ ਇਹ ਇਹ ਬਾਬਾ ਜੀ ਇੱਥੇ ਕੰਗ ਕੰਗ ਸਾਹਿਬ ਨੂੰ ਤੁਸੀਂ ਸੇਵਾ ਇੱਥੇ ਕਰ ਰਹੇ ਸੀ, ਜੋੜਾ ਘਰ 'ਚ ਸੇਵਾ ਕਰ ਰਹੇ ਆ, ਤੇ ਇਹ ਦੋ ਦਿਨ ਦਾ ਬਾਬਾ ਜੀ ਮੇਲਾ ਹੁੰਦਾ ਆ?
ਮੇਲਾ ਵੈਸੇ ਇੱਦਾਂ ਵੀ ਸ਼ਨੀਚਰਵਾਰ ਪੂਰਾ ਦਸ ਵਜੇ ਤੋਂ ਸ਼ੁਰੂ ਕਰ ਲਓ, ਤੇ ਜਿਹੜੀ ਚੌਂਕੀ ਭਰਨੀ ਆ ਉਹ ਐਤਵਾਰ ਤੱਕ ਚੱਲੂਗਾ।
ਠੀਕ ਹੈ ਜੀ।
ਬਾਕੀ ਮੇਲਾ ਜਿਹੜਾ ਹਰ ਸ਼ਨੀਵਾਰ ਲੱਗਦਾ ਇੱਥੇ, ਹਰ ਸ਼ਨੀਚਰਵਾਰ ਇੱਥੇ ਇਕੱਠ ਹੁੰਦਾ, ਲੋਕੀ ਚੌਂਕੀ ਦੇ ਰੂਪ 'ਚ ਇੱਥੇ ਆਉਂਦੇ ਦਰਸ਼ਨ ਕਰਨ।
ਔਰ ਸਾਡੇ ਇੱਥੇ ਮੈਂ ਦੇਖ ਰਿਹਾ ਸੀ ਨਾਲ ਭਾਜੀ ਵੀ ਸੇਵਾ ਕਰ ਰਹੇ ਆ। ਭਾਜੀ, ਕਿਹੜੀ ਜਗ੍ਹਾ ਤੋਂ ਤੁਸੀਂ?
ਅਹ ਮੈਂ ਇੱਥੋਂ ਲੋਕਲ ਹੀ ਆ, ਪਿੰਡ ਮੁੱਦਾ ਤੋਂ ਆ।
ਅੱਛਾ ਜੀ।
ਹਾਂਜੀ, ਅਸੀਂ ਕੱਲ ਦੀ ਵੀ ਸੇਵਾ ਸੀ ਸਾਡੀ ਜੋੜਿਆਂ ਦੀ ਤੇ ਅੱਜ ਵੀ ਅਸੀਂ ਆਏ ਆ। ਤੇ ਧੰਨ ਧੰਨ ਬਾਬਾ ਮੱਲ ਜੀ ਦੇ ਦਰਬਾਰ ਤੇ ਧੰਨ ਧੰਨ ਗੁਰੂ ਅਰਜਨ ਦੇਵ ਜੀ, ਇਹਨਾਂ ਦੇ ਜੋ ਜੋੜ ਮੇਲੇ ਤੇ ਅਸੀਂ ਹਰੇਕ ਸਾਲ ਆਉਂਦੇ ਆ ਤੇ ਜੋੜਿਆਂ ਦੀ ਸੇਵਾ ਕਰਦੇ ਆ ਜੀ।
ਕਾਫੀ ਦੂਰੋਂ ਦੂਰੋਂ ਭਾਜੀ ਸੰਗਤ ਵੀ ਆਉਂਦੀ ਹੈ ਇੱਥੇ, ਤੇ ਮੈਂ ਦੇਖ ਰਿਹਾ ਜਿਹੜੇ ਚਰਨ ਧੂੜ ਮਲਦੇ ਆ ਵੀ ਉਹ ਜਿਹੜਾ ਜਿਹਨਾਂ ਦੁੱਖ ਤਕਲੀਫ ਦੂਰ ਹੁੰਦੀ ਆ। ਮੈਂ ਚਾਹੁੰਦਾ ਵੀ ਉਹ ਵੀ ਜਿਹੜਾ ਸੰਗਤ ਆ, ਜਿਹੜੀ ਅੱਜ ਕੱਲ੍ਹ ਦਾ ਯੂਥ ਆ, ਉਹਨਾਂ ਨੂੰ ਵੀ ਥੋੜਾ ਅਵੇਅਰ ਹੋਣਾ ਚਾਹੀਦਾ ਆ, ਗੁਰੂ ਘਰਾਂ ਨਾਲ ਜੁੜਨਾ ਚਾਹੀਦਾ ਆ।
ਬਿਲਕੁਲ ਬਿਲਕੁਲ ਜੀ, ਇਹ ਜੋ ਵੀ ਕਿਸੇ ਨੂੰ ਦੁੱਖ ਤਕਲੀਫ ਹੁੰਦੀ ਆ, ਬਹੁਤ ਦੂਰੋਂ ਦੂਰੋਂ ਸੰਗਤ ਯੂਪੀ ਬਿਹਾਰ ਤੋਂ ਬਹੁਤ ਦੂਰੋਂ ਦੂਰੋਂ ਉੱਥੇ ਆਉਂਦੇ ਆ ਚੌਂਕੀ ਭਰਨ। ਜੋ ਵੀ ਸੱਚੇ ਦਿਲੋਂ ਚੌਂਕੀਆਂ ਭਰਦਾ ਆ ਇੱਥੇ ਬਾਬਾ ਮੱਲ ਜੀ ਉਹਨਾਂ ਦੀਆਂ ਪੂਰੀਆਂ ਕਰਦੇ ਆ, ਜੋ ਵੀ ਦੁੱਖ ਦਰਦ ਵਾ ਚੰਨ ਧੂੜ ਮਲਦੇ ਆ ਤੇ ਉਹਨਾਂ ਨਾਲ ਫਿਰ ਉਹਨਾਂ ਦਾ ਜੋ ਵੀ ਦੁੱਖ ਤਕਲੀਫ ਹੁੰਦੀ ਆ ਦੂਰ ਹੁੰਦੀ ਆ।
ਬਹੁਤ ਬਹੁਤ ਸ਼ੁਕਰੀਆ। ਅਹ ਹਾਂਜੀ ਹਾਂਜੀ ਸ- ਲੋਕ
ਇੱਥੇ ਆਉਣ ਦਾ ਕੋਈ ਜਿਹੜਾ ਸਾਧਨ ਹੈ, ਨਕੋਦਰ ਦੇ ਲਾਗੇ ਪਿੰਡ ਹੈ ਇਹ, ਤਕਰੀਬਨ ਨਕੋਦਰ ਤੋਂ ਡੇਢ ਕਿਲੋਮੀਟਰ ਨਕੋਦਰ ਨਾਲ ਬੁਲਾ ਗਿਆ। ਇਜ਼ੀਲੀ ਜਿੱਥੋਂ ਮਰਜ਼ੀ ਤੁਸੀਂ ਆਓ, ਨਕੋਦਰ ਨਾਲ ਲੈ ਕੇ ਆਟੋ ਵਗੈਰਾ ਮਿਲ ਜਾਂਦੇ ਆਉਣ ਨੂੰ। ਰਿਹਾਇਸ਼ ਦਾ ਪੂਰਾ ਪ੍ਰਬੰਧ ਹੈ, ਰਿਹਾਇਸ਼ ਕੋਈ ਕੋਈ ਬਹੁਤ ਕਮਰੇ ਹਾਲ ਬਣੇ ਰਹੇ ਨੇ ਔਰ ਰਾਤ ਨੂੰ ਦੀਵਾਨ ਚੱਲਦਾ ਰਹਿੰਦਾ। ਇੱਥੇ ਵੱਡੀ ਵਿਸ਼ੇਸ਼ਤਾ ਇਹ ਆ ਵੀ ਇੱਥੇ ਮੈਡੀਸਨ ਕੋਈ ਨਹੀਂ, ਇਸ ਕੋਈ ਬਗੈਰ ਦਵਾਈ ਤੋਂ, ਇਹ ਇੱਕ ਵੱਡੀ ਵਿਲੱਖਣ ਹੈ।
ਮੈਂ ਇੱਥੇ ਸੰਗਤਾਂ ਨੂੰ ਦੱਸਣਾ ਚਾਹੁੰਦਾ ਆ, ਸ਼ਨੀਵਾਰ ਬਹੁਤ ਦੂਰੋਂ ਦੂਰੋਂ ਜਿਹੜੀਆਂ ਇੱਥੇ ਸੰਗਤਾਂ ਆਉਂਦੀਆਂ ਆ, ਚੌਂਕੀ ਭਰਦੀਆਂ ਆ ਔਰ ਸੱਚੇ ਮਨੋਂ ਜਿਹੜਾ ਕੋਈ ਇੱਥੇ ਆ ਕੇ ਆਪਣੀ ਹਾਜ਼ਰੀ ਲਵਾਉਂਦਾ ਆ ਔਰ ਇਹ ਦੁੱਖ ਤਕਲੀਫ ਵੀ ਜਿਹੜੇ ਦੂਰ ਹੁੰਦੇ ਆ। ਔਰ ਮੈਂ ਸਾਰਿਆਂ ਨੂੰ ਇੱਕ ਬੇਨਤੀ ਕਰਾਂਗਾ, ਇਹ ਜਿਹੜਾ ਚੈਨਲ ਆ, ਤੁਸੀਂ ਵੱਧ ਤੋਂ ਵੱਧ ਜਿਹੜੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਹੋਰ ਵੀ ਸੰਗਤਾਂ ਨੂੰ ਇੱਥੇ ਇਸ ਪਵਿੱਤਰ ਸਥਾਨ ਤੇ ਆ ਕੇ ਗੁਰੂ ਘਰ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਚਾਹੀਦਾ।
ਆਗਿਆ ਪਈ ਅਕਾਲ ਕੀ ਤਬ ਚਲਾਇਓ ਪੰਥ। ਆਗਿਆ ਪਈ ਅਕਾਲ ਕੀ ਤਬ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ, ਗੁਰੂ ਮਾਨਿਓ ਗ੍ਰੰਥ। ਘਰ ਸੁਖ ਵਸਿਆ ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਰਾਖਾ ਏਕ ਹਮਾਰਾ ਸੁਆਮੀ, ਰਾਖਾ ਏਕ ਹਮਾਰਾ ਸੁਆਮੀ। ਸਗਲ ਘਟਾ ਕਾ ਅੰਤਰ ਜਾਮੀ।
ਸਦ ਕਾਹੀ ਸਾਡੀ ਕਦਰ ਐ ਦਾਤਾ, ਤੇਰੇ ਨਾਮ ਸਦ ਕਾਹੀ ਸਾਡੀ ਕਦਰ ਐ।
ਵਿਸਰੀ ਵਸਾਰੀ ਨਾ ਤੂੰ ਬਾਤ ਪਹਿਲੀ ਰਹਿ, ਮਹਿਕ ਤੇਰੇ ਪਿਆਰ ਦੀ ਮਨਾਂ 'ਚ ਫੈਲੀ ਰਹਿ, ਮਹਿਕ ਤੇਰੇ ਪਿਆਰ ਦੀ ਮਨਾਂ 'ਚ ਫੈਲੀ ਰਹਿ।
ਆਓ ਤੇਰੀ ਹੀ ਖੁਮਾਰੀ ਨਾਲ ਨੈਣ ਦਾਗਦੇ, ਧਰਤੀ ਤੇ ਪੈਰ ਨਾ ਅਸਾਂ ਦੇ ਲੱਗਦੇ। ਤੇਰੀ ਹੀ ਖੁਮਾਰੀ ਨਾਲ ਨੈਣ ਦਾਗਦੇ, ਧਰਤੀ ਤੇ ਪੈਰ ਨਾ ਅਸਾਂ ਦੇ ਲੱਗਦੇ, ਧਰਤੀ ਤੇ ਪੈਰ ਨਾ ਅਸਾਂ ਦੇ ਲੱਗਦੇ।
ਗਿਆਨ ਤੇ ਸਰੂਰ ਨਾਲ ਭਰੀ ਥੈਲੀ ਰਹਿ, ਮਹਿਕ ਤੇਰੇ ਪਿਆਰ ਦੀ ਮਨਾਂ 'ਚ ਫੈਲੀ ਰਹਿ, ਮਹਿਕ ਤੇਰੇ ਪਿਆਰ ਦੀ ਮਨਾਂ 'ਚ ਫੈਲੀ ਰਹਿ।
ਓ ਐਸਾ ਤੇਰੇ ਮੋਹ ਦਾ ਖੁਮਾਰ ਸੋਹਣਿਆ, ਜਿੱਥੇ ਵੇਖਾਂ ਤੇਰਾ ਹੀ ਸ਼ੁਮਾਰ ਸੋਹਣਿਆ, ਜਿੱਥੇ ਵੇਖਾਂ ਤੇਰਾ ਹੀ ਸ਼ੁਮਾਰ ਸੋਹਣਿਆ।
ਬਾਬਾ malri sahib ਗੁਰਦੁਆਰਾ ਦੇ ਅੰਦਰ ਖੜੇ ਆ ਔਰ ਗੱਲਬਾਤ ਕਰਦੇ ਆ। ਇੱਥੇ ਸੰਗਤਾਂ ਦੇ ਮੈਂਬਰ ਵੀ ਆ ਔਰ ਕੁਝ ਕਮੇਟੀ ਮੈਂਬਰ ਵੀ ਆ। ਅਹ ਰਣਜੀਤ ਸਿੰਘ ਜੀ, ਸਤਿ ਸ਼੍ਰੀ ਅਕਾਲ। ਤੇ ਬਾਬਾ ਜੀ, ਅਸੀਂ ਚਾਹੁੰਦੇ ਆ ਵੀ ਸੰਗਤਾਂ ਨੂੰ ਜਿਹੜਾ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਜ਼ਰੂਰ ਤੁਸੀਂ ਆਪਣੇ ਮੁਖਾਰਬਿੰਦ ਤੋਂ ਦੱਸੋ।
ਗੁਰੂ ਅਰਜਨ ਦੇਵ ਬਾਬਾ ਮੱਲ ਜੀ, ਸੰਗਤ ਆਉਂਦੀ ਆ, ਦੁੱਖ ਦੂਰ ਹੁੰਦੇ ਆ। ਹਾਂਜੀ, ਤੇ ਬੜੀ ਸ਼ਰਧਾ ਨਾਲ ਆਉਂਦੇ ਆ, ਬਹੁਤ ਵਧੀਆ ਕੰਮ ਚੱਲਦਾ ਜੀ, ਬਹੁਤ ਵਧੀਆ ਸੰਗਤਾਂ ਦੇ ਦਰਸ਼ਨ ਹੋ ਜਾਂਦੇ ਆ, ਗੁਰੂ ਘਰ ਆਉਂਦੇ, ਬਹੁਤ ਦੁੱਖ ਦੂਰ ਹੋ ਜਾਂਦੇ ਆ, ਦੁੱਖ ਦੇ ਦੂਰ ਹੋ ਜਾਂਦੇ ਆ।
ਕਹਿੰ- ਇੱਥੇ ਬਾਬਾ ਜੀ ਸੰਗਤ ਜਿਹੜੀ ਦੂਰੋਂ ਦੂਰੋਂ ਸ਼ਨੀਵਾਰ ਤਕਰੀਬਨ ਮੈਂ ਦੇਖਦਾ ਨਾ ਹਰ ਸ਼ਨੀਵਾਰ ਬੜਾ ਰਸ਼ ਹੁੰਦਾ ਆ ਔਰ ਅੱਜ ਮੇਲਾ ਵੀ ਚੱਲ ਰਿਹਾ ਆ, ਬਹੁਤ ਦੂਰੋਂ ਦੂਰੋਂ ਸੰਗਤ ਵੀ ਆ ਰਹੀ ਆ। ਕੀ ਇਤਿਹਾਸ ਹੈਗਾ ਗੁਰਦੁਆਰਾ ਸਾਹਿਬ ਦਾ?
ਇੱਥੇ ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਆਪਣੀ ਸ਼ਾਦੀ ਦੇ ਮੌਕੇ ਆਏ, ਮਾਓ ਸਾਹਿਬ ਵਿਆਹੁਣ ਆਏ ਆ, ਉੱਥੋਂ ਇੱਥੇ ਇੱਕ ਬਾਬਾ ਮੱਲ ਜੀ ਉਹਨਾਂ ਦੇ ਚਰਨ ਸੇਵਕ ਹੋਏ ਆ। ਉਹ ਮੋਚੀ ਕੁਲ ਚ ਸੀ। ਉਹਨਾਂ ਨੇ ਆਪਣੇ ਬੜੀ ਸ਼ਰਧਾ ਦੇ ਨਾਲ ਗੁਰੂ ਸਾਹਿਬ ਵਾਸਤੇ ਬੜਾ ਜੋੜਾ ਤਿਆਰ ਕੀਤਾ ਹੋਇਆ ਸੀਗਾ। ਲੇਕਿਨ ਜਦੋਂ ਤੇ ਵਿਆਹਣ ਸਮੇਂ ਤੋਂ ਲੰਘਣ ਲੱਗੇ ਆ ਤਾਂ ਇੱਥੇ ਮਤ- ਉਹਨਾਂ ਨੂੰ ਮਿਲਣ ਵਾਸਤੇ ਆਏ ਆ, ਦਰਸ਼ਨ ਦੇਣ ਵਾਸਤੇ ਆਏ ਆ। ਉਹਨਾਂ ਨੇ ਵੀ ਬਾਅਦ ਦੇ ਵਿੱਚ ਬੇਨਤੀ ਕੀਤੀ ਵੀ ਬਾਬਾ ਮੱਲ ਜੀ, ਵੀ ਜਿਹੜਾ ਮੇਰੇ ਵਾਸਤੇ ਤੁਸੀਂ ਜੋੜਾ ਤਿਆਰ ਕੀਤਾ ਉਹ ਮੈਨੂੰ ਪਹਿਨਾ ਦਿਓ, ਕਿਉਂਕਿ ਜ਼ਿਆਦਾਤਰ ਉਹ ਰੋਗਾਂ ਤੋਂ ਗ੍ਰਸਤ ਸੀਗੇ। ਇਸ ਕਰਕੇ ਜਦੋਂ ਉਹਨਾਂ ਨੇ ਮਤਲਬ ਕਿ ਜੋੜਾ ਪਹਿਨਾਉਣ ਤੋਂ ਮਤਲਬ ਕਿਹਾ ਵੀ ਮੈਂ ਰੋਗਾਂ ਤੋਂ ਗ੍ਰਸਤ ਹਾਂ, ਮੈਂ ਉੱਤਰ ਕੇ ਨਹੀਂ ਪਾ ਸਕ ਆਪਣੇ ਨਹੀਂ ਉੱਠ ਕੇ ਮੈਂ ਤੁਹਾਡੇ ਪਹਿਨਾ ਸਕਦਾ, ਵੀ ਤੁਸੀਂ ਉੱਤਰ ਕੇ ਪਾ ਲਓ। ਫਿਰ ਉੱਥੇ ਗੁਰੂ ਅਰਜਨ ਦੇਵ ਜੀ ਨੇ ਉਹਨਾਂ ਨੂੰ ਬੜੇ ਵਰ ਦਿੱਤਾ ਵੀ ਇੱਥੇ ਬਾਬਾ ਮੱਲ ਜੀ, ਤੁਹਾਡੇ ਰੋਗ ਦਾ ਕੀ, ਜਿਹੜਾ ਇੱਥੇ ਆਣ ਕੇ ਇੱਥੇ ਸੱਤ ਚੌਂਕੀਆਂ ਭਰੇਗਾ, ਉਹ ਉਹਨਾਂ ਦੇ ਵੀ ਰੋਗ ਜਿਹੜੇ ਆ, ਹਰ ਪ੍ਰਕਾਰ ਦੇ ਰੋਗ ਜਿਹੜੇ ਦੂਰ ਹੋਣਗੇ, ਦਰਦਾਂ ਦੇ ਰੋਗ, ਬਾਏ ਦੇ ਰੋਗ, ਜੋ ਵੀ ਹੈ ਇੱਥੇ ਦੂਰ ਹੁੰਦੇ ਆ। ਤੇ ਅੱਜ ਵੀ ਲੇਕਿਨ ਬੜੀ ਪ੍ਰਤੱਖ ਆ, ਲੇਕਿਨ ਸੰਗਤਾਂ ਬੜੀ ਸ਼ਰਧਾ ਦੇ ਨਾਲ ਆਉਂਦੀਆਂ ਆ, ਸੱਤ ਚੌਂਕੀਆਂ ਭਰਦੀਆਂ। ਤੇ ਇਸ ਕਰਕੇ ਲੇਕਿਨ ਉਹ ਜਿਹੜੀ ਮਤਲਬ ਕਿ ਉਹਨਾਂ ਦੇ ਦਰਦ ਆ, ਲੇਕਿਨ ਹਰ ਕਿਸਮ ਦੀ ਸ਼ਰਧਾ ਪੂਰੀ ਹੁੰਦੀ ਆ। ਸਿਰਫ ਭਾਵਨਾ ਦੀ ਲੋੜ ਆ, ਸ਼ਰਧਾ ਦੀ ਲੋੜ ਆ ਬਸ। ਹਾਂਜੀ, ਬਾਕੀ ਬੜੇ ਲੇਕਿਨ ਸਾਡੇ ਦੇਖਣ ਦੀਆਂ ਗੱਲਾਂ, ਲੇਕਿਨ ਕਾਫੀ ਦੂਰੋਂ ਦੂਰ ਸੰਗਤ ਆਣ ਕੇ ਇੱਥੋਂ ਆਪਣੇ ਦਰਦਾਂ ਤੋਂ ਜਿਹੜੀ ਗ੍ਰਸਤ ਆ ਉਹ ਸਾਰੀ ਆਰਾਮ ਤੇ ਬਿਲਕੁਲ ਆਰਾਮਦੇਹ ਹੋ ਕੇ ਜਾਂਦੀ ਆ। ਇਸ ਤਰ੍ਹਾਂ।
ਬਹੁਤ ਬਹੁਤ ਸ਼ੁਕਰੀਆ ਜੀ ਔਰ ਤੁਸੀਂ ਸਾਰਿਆਂ ਨੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਨਾ ਤੇ ਮੇਰੇ ਨਾਲ ਕੈਮਰਾਮੈਨ ਵਿੱਕੀ, ਧੰਨਵਾਦ।